ਦੋਸਤੋ, ਇਹਨਾਂ ਦੀ help ਕਰੋ ਬੱਚਿਆਂ ਦੀ ਜਿੰਨੀ ਹੁੰਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਨਾਲੇ ਇੱਕ ਚੰਗੀ ਚੀਜ਼ ਵਾਸਤੇ ਮਦਦ ਕਰਨੀ ਚਾਹੀਦੀ ਹੈ।
ਪਿੰਡ ਦਾ ਨਾਮ। ਸਹੀ ਗੱਲ।
ਮੈਂ ਅੱਗੇ ਕਹਿ ਕੇ ਟਾਈਮ ਹੈ, ਜਿਹੜੀ ਚੰਗੀ ਵੀਡੀਓ ਹੁੰਦੀ ਹੈ ਨਾ, ਉਹਨੂੰ ਲੋਕ ਘੱਟ ਪਸੰਦ ਕਰਦੇ, ਪਤਾ ਨਹੀਂ ਕੀ ਗੱਲ ਹੈ। ਆਹ ਬੱਚੇ ਆ ਲੱਗੇ ਹੋਏ ਆ ਮਿਹਨਤ ਕਰਨ, ਇਹਨਾਂ ਵਾਸਤੇ ਵੀਡੀਓ ਪਾਈ ਸੀ ਆਪਾਂ। ਪਿੱਛੇ ਵੇਖ ਲਓ ਤੁਸੀਂ, ਬੱਚੇ ਮਿਹਨਤ ਕਰਦੇ ਆ ਰਹੇ ਆ। ਪਹਿਲਾਂ ਬੱਚੇ ਦਿਖਾ ਕੇ, ਸ਼ਾਬਾਸ਼ ਏ, ਵੈਰੀ good ਬੱਚੋ।
ਮੈਚ ਮਤਲਬ ਚੱਲੀ ਜਾਂਦੇ ਹੈਗੇ, kabaddi ਦੂਜੀ ਸਰਕਲ kabaddi ਦੇ ਚੱਲੀ ਜਾਂਦੇ ਆ।
ਹਾਂਜੀ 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 ਹਾਂਜੀ
ਹੁਣ ਇਸ ਤੋਂ ਬਾਅਦ ਮਤਲਬ ਜਿਹੜੇ ਨੈਸ਼ਨਲ ਦੇ ਮੈਚ ਹੋਣਗੇ, ਉਹ ਆਪਣੇ ਜ਼ਿਲ੍ਹਾ ਸ਼ੁਰੂ ਹੋ ਜਾਊਗਾ, ਮਤਲਬ ਪੰਦਰਾਂ ਤਰੀਕ ਤੋਂ ਸਟਾਰਟ ਹੋ ਜਾਣਗੇ।
ਹਾਂਜੀ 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 ਸਾਡਾ ਬਾਈ ਪਿੰਕਾ ਜਰਗ ਹੈ, ਬੜੀ ਮਿਹਨਤ ਕਰ ਰਿਹਾ ਤੇ ਚੰਗੀ ਗੱਲ ਹੈ। ਬੱਚਿਆਂ ਨੂੰ, ਬੱਚੇ ਚੰਗੀ ਚੀਜ਼ ਨੂੰ ਵੇਖ ਕੇ ਪ੍ਰਭਾਵਿਤ ਹੁੰਦੇ ਆ ਤਾਂ ਇਦੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ। ਹੱਸਣਾ ਖੇਡਣਾ ਮਨ ਕਾ ਚਾਓ, ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ। ਦੇਖ ਲਓ, ਇੰਨੀ ਗਰਮੀ ਬੱਚੇ ਫਿਰ ਵੀ ਖੇਡਦੇ ਆ ਤੇ ਸਾਰੇ ਜਾਣੇ ਇਹਨਾਂ ਦੀ ਸਪੋਰਟ ਜ਼ਰੂਰ ਕਰੋ। ਇਹਨੂੰ ਆਂਹਦੇ ਲੱਖਾ, ਲੱਲੇ ਨਾਲ ਲੱਖਾ, ਸੱਸੇ ਨਾਲ ਸਰੂਰ, ਗੱਗੇ ਨਾਲ ਗਾਜੀਪੁਰੀ, ਕੌਡੀ 'ਚ ਮਸ਼ਹੂਰ, ਘੱਗੇ ਨਾਲ ਘੋੜਾ, ਘੋੜੇ ਵਾਂਗੂ ਭੱਜਦਾ, ਪੁੱਜ ਕੇ ਸੁਨੱਖਾ ਯਾਰੋ ਲੱਖਾ ਬੜਾ ਫੱਬਦਾ। ਤੇ ਲੱਖੇ ਨੂੰ ਉਹਦੀ ਨੱਪ ਲੈਂਦੇ ਆ। ਮੇਨ ਗੱਲ ਹੈ ground 'ਚ ਆਉਂਦੇ ਆ, ਪਸੀਨਾ ਨਿਕਲਣਾ ਚਾਹੀਦਾ ਜਿਵੇਂ ਮਰਜ਼ੀ ਨਿਕਲੇ।
ਖੇਡਣ ਨਾਲ
ਤੇ ਉਮੀਦ ਆ ਵੀ ਹੌਲੀ ਹੌਲੀ ਲੰਬੀ ਵਾਲਾ ਟੂਰਨਾਮੈਂਟ ਵੀ ਫਿਰ ਪਹਿਲਾਂ ਤਰ੍ਹਾਂ ਬਹਾਲ ਹੋਊਗਾ।
ਧੰਨਵਾਦ। ਧੰਨਵਾਦ।
ਹਾਂਜੀ ਦੋਸਤੋ, good ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ। ਮੈਂ ਇਸ ਟਾਈਮ ਫਿਰਦਾ ਜੀ ਸਾਡੇ ਸਰਕਾਰੀ school ਦੇ ਵਿੱਚ, ਸਰਕਾਰੀ ਹਾਈ ਸਮਾਰਟ school ਪਿੰਡ ਆਦਨੀਆਂ। ਤੇ ਦੋਸਤੋ, ਮੇਰੇ ਇੱਥੇ ਆਉਣ ਦਾ ਮਕਸਦ ਐਂ ਹੈ ਵੀ ਇੱਥੇ ground ਹੈ ਤੇ ground ਦੇ ਵਿੱਚ ਸਾਡੇ ਪਿੰਡ ਦੇ ਬੱਚੇ ਆ ਜਿਹੜੇ ਉਹ ਰੋਜ਼ ਪ੍ਰੈਕਟਿਸ ਕਰਦੇ ਆ, ਤੇ ਆਪਾਂ ਉਹਨਾਂ ਦੀ ਵੀਡੀਓ ਵੀ ਪਾਈ ਸੀ। ਤੇ ਜਿਹੜੀ ਚੰਗੀ ਵੀਡੀਓ ਪਾਉਣੀ ਆ ਨਾ, ਲੋਕ ਪਤਾ ਨਹੀਂ ਕਿਉਂ ਘੱਟ ਵੇਂਹਦੇ ਆ ਉਹਨੂੰ, ਪਤਾ ਨਹੀਂ ਕੀ ਗੱਲ ਹੈ। ਇੱਕ ਆਪਾਂ ਵੀਡੀਓ ਪਾਈ ਸੀ ਉਹ ਵਿਚਾਰੀ ਲੜਕੀ ਡੱਬ ਵਾਲੀ ਦੀ, ਜਿਹੜੀ ਆਟੋ ਚਲਾਉਂਦੀ ਆਪ, ਉਹਦਾ ਜਿਹੜਾ ਹਸਬੈਂਡ ਹੈ ਉਹ ਸੜਕ ਦੁਰਘਟਨਾ ਦੇ ਵਿੱਚ ਨਹੀਂ ਰਿਹਾ ਤੇ ਉਹਦੇ ਵਿਚਾਰੀ ਦੇ ਦੋ ਜਵਾਕ ਹੈ, ਮੁੰਡਾ ਤੇ ਕੁੜੀ, ਤੇ ਉਹ ਟਾਈਮ ਪਾਸ ਵਿਚਾਰੀ ਆਟੋ ਚਲਾ ਕੇ ਕਰਦੀ ਹੈ। ਤੇ ਆਪਾਂ ਵੀਡੀਓ ਪਾਈ ਸੀ ਵੀ ਉਹਨਾਂ ਦੀ ਜਿੰਨੀ ਹੋ ਸਕਦਾ ਮਾੜੀ ਮੋਟੀ ਮਦਦ ਕਰ ਦਿਓ, ਜਾਂ ਉਹਨੂੰ ਆਟੋ ਦਵਾ ਦਿਓ ਤੇ ਜਾਂ ਵਿਚਾਰੀ ਨੂੰ ਮਤਲਬ ਕੋਈ ਰਹਿਣ ਨੂੰ ਕੋਈ ਕਮਰਾ ਕੁਮਰਾ ਹੀ ਦਵਾ ਦਿਓ। ਤੇ ਉਹ ਕਿਸੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਪਤਾ ਨਹੀਂ ਕੀ ਗੱਲ ਹੈ। ਚੰਗੀ ਵੀਡੀਓ ਨੂੰ ਲੋਕ ਘੱਟ ਵੇਂਹਦੇ ਆ। ਤੇ ਉਵੇਂ ਇੱਕ ਵੀਡੀਓ ਪਾਈ ਸੀ ਮੈਂ ਜਵਾਕਾਂ ਵਾਸਤੇ, ਤੁਹਾਨੂੰ ਦਿਖਾਉਣਾ ਮੈਂ। ਆਹ ਫਿਰਦੇ ਹੁਣ ਪ੍ਰੈਕਟਿਸ ਕਰਨਗੇ, ਤੁਹਾਨੂੰ ਦਿਖਾਉਣੇ ਆ ਸਾਰੀ। ਤੇ ਆਹ ਬੱਚੇ ਆ ਲੱਗੇ ਹੋਏ ਆ ਮਿਹਨਤ ਕਰਨ, ਇਹਨਾਂ ਵਾਸਤੇ ਵੀਡੀਓ ਪਾਈ ਸੀ ਆਪਾਂ। ਤੇ ਇਹ ਬੱਚੀਆਂ ਖੇਡਣ ਆਉਂਦੀਆਂ ਇੱਥੇ kabaddi, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇਹਨਾਂ ਬੱਚਿਆਂ ਦੀ ਸਿਰਫ ਇਹੀ ਡਿਮਾਂਡ ਸੀਗੀ ਵੀ ਸਾਨੂੰ ਕੋਈ ਜਿੰਨੇ ਕੁ ਬੱਚੇ ਆ ਦੋ ਦੋ ਕਿੱਲੇ ਸਾਰਿਆਂ ਨੂੰ ਆ ਜਾਣ, ਕੋਈ ਮਾੜਾ ਮੋਟਾ ਜੇ ਕੋਈ ਦੁੱਧ ਦੁੱਧ ਦੇ ਦੇ ਤਾਂ ਵੀ ਵਧੀਆ। ਵੀ ਗੱਲ ਐਂ ਕੰਮ ਚੱਲਣਾ ਲੰਬਾ, ਮਾੜਾ ਮੋਟਾ ਚੱਲ ਅਸੀਂ ਕਰਾਂਗੇ ਜਿੰਨੇ ਜੋਗੇ ਹੈਗੇ ਆ, ਬਾਕੀ ਜੇ ਕਿਸੇ ਦਾ ਕੋਈ ਸਹਿਯੋਗ ਮਿਲ ਜਾਂਦਾ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ। ਤੇ ਬੱਚੇ ਮਿਹਨਤੀ ਆ ਸਾਡੇ ਪਿੰਡ ਦੇ, ਭਵਿੱਖ ਹੈ ਆਉਣ ਵਾਲਾ punjab ਦਾ ਵੀ, ਸਾਡੇ ਪਿੰਡ ਦਾ ਵੀ, ਮਾਣ ਆ ਸਾਨੂੰ ਬੱਚਿਆਂ ਤੇ।
ਤੇ ਅੱਜ ਅਸੀਂ ground ਦੇ ਵਿੱਚ ਤਾਂ ਹੀ ਆਏ ਆ, ਮੈਂ ਤੁਹਾਨੂੰ ਦਿਖਾਉਣੇ ਆ। ਉਦੋਂ ਮੀਂਹ ਪਈ ਜਾਂਦਾ ਸੀ, ਨਹੀਂ ਆਪਾਂ ਉਦੋਂ ਵੀ ground ਦੇ ਵਿੱਚ ਆਉਂਦੇ, ਤਾਂ ਕਰਕੇ ਆਇਆ ਨਹੀਂ ਗਿਆ। ਤੇ ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ, ਜਿੰਨਾ ਵੀ ਹੋ ਸਕਦਾ ਵਿਚਾਰਾਂ ਦਾ ਕੋਈ ਬਾਹਲਾ ਨਹੀਂ ਇਹਨਾਂ ਨੂੰ ਚਾਹੀਦਾ, ਕੋਈ ਪੰਜ ਛੇ ਹਜ਼ਾਰ ਜਿੰਨਾ ਵੀ ਹੁੰਦਾ ਉਹਦੇ ਨਾਲ ਮਹੀਨੇ ਦਾ ਉਹਨਾਂ ਨਾਲ ਇਹਨਾਂ ਦਾ ਟਾਈਮ ਪਾਸ ਹੋ ਜਾਊਗਾ। ਬਾਕੀ ਐਂ ਨਹੀਂ ਆਪਾਂ ਜਿੰਨਾ ਪਿੰਡ ਪੁੰਡ ਲੈਵਲ 'ਤੇ ਵੀ ਅਸੀਂ ਕਵਾਂਗੇ ਸਾਰਿਆਂ ਨੂੰ ਵੀ ਇਕੱਠੇ ਕਰਕੇ ਦੇਣ, ਤੇ ਬਾਕੀ ਜਿੰਨੇ ਜੋਗੇ ਅਸੀਂ ਅਸੀਂ ਹੋਏ ਅਸੀਂ ਵੀ ਕਰਕੇ ਦੇਵਾਂਗੇ, ਕਿਉਂਕਿ ਇਹ ਕੰਮ ਲੰਬਾ ਚੱਲਣਾ, ਕੋਈ ਮਹੀਨੇ ਦੋ ਮਹੀਨੇ ਦਾ ਹੁੰਦਾ ਤੁਹਾਡੇ ਗੱਲ ਸੀਗੀ ਫਿਰ ਤਾਂ ਕਰ ਹੀ ਦਿੰਦੇ। ਤੇ ਬਾਕੀ ਤੁਹਾਨੂੰ ਮਿਲਾਉਣੇ ਆ ਬੱਚਿਆਂ ਨਾਲ, ਨਾਲੇ ਕੋਚ ਸਾਹਿਬ ਨਾਲ। ਲਓ ਜੀ, ਇਹ ਓਬਾਮਾ ਬਾਈ, ਹੋਰ ਜੀ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ, ਉਦੋਂ ਦਾ ਮੀਂਹ ਕਰਕੇ ਆਪਾਂ ਨਾ ਮਿਲ ਸਕੇ ground ਦੇ ਵਿੱਚ, ਅੱਜ ਆਪਾਂ ਮਿਲੇ ਆ।
ਸਹੀ ਗੱਲ ਹੈ।
ਪਿੱਛੇ ਵੇਖ ਲਓ ਬੱਚੇ ਮਿਹਨਤ ਕਰਦੇ ਆ ਰਹੇ ਆ। ਪਹਿਲਾਂ ਬੱਚੇ ਦਿਖਾ ਕੇ, ਸ਼ਾਬਾਸ਼ ਏ, ਵੈਰੀ good ਬੱਚੋ, ਵੈਰੀ good, ਚੱਕ ਦੇ ਫਟੇ, ਵਾਹ ਵੀ ਵਾਹ। ਤੇ ਕਿੰਨੇ ਕੁ ਵਜੇ ਆ ਜਾਂਦੇ ਆ ਬੱਚੇ ਖੇਡਣ
ਬਸ ਆਈ ਜਾਂਦੇ, ਮਤਲਬ ਪੰਦਰਾਂ ਵੀਹ ਕੁੜੀਆਂ ਰਹਿ ਗਈਆਂ ਜੀ ਬਈ ਆਪਣੇ, ਮਤਲਬ ਅੱਧੇ student ਆ ਗਏ, ਅੱਧੇ ਰਹਿ ਅੱਧੇ ਆਈ ਜਾਂਦੇ ਆ ਜੀ।
ਅੱਜ? ਅੱਛਾ, ਤੇ ਇੱਥੇ kabaddi ਉਸ ground 'ਚ ਹੁੰਦੀ ਹੈ?
kabaddi ਨੈਸ਼ਨਲ ਉੱਥੇ ਖੇਡਦੇ ਆ, ਸਰਕਲ ਵਾਲੇ ਇੱਥੇ ਖੇਡਦੇ ਆ।
ਠੀਕ ਹੈ, ਠੀਕ ਹੈ। ਤੇ ਟੋਟਲ ਕਿੰਨੇ ਬੱਚੇ ਐਸ ਹੋ ਜਾਂਦੇ ਆ?
ਟੋਟਲ ਹੋ ਜਾਂਦੇ ਤੀਹ ਚਾਲੀ ਬੱਚੇ ਹੋ ਜਾਂਦੇ।
ਤੀਹ ਚਾਲੀ। ਤੇ ਵਧੀਆ ਚੱਲਦਾ ਕੰਮ ਕਾਰ?
ਹਾਂ, ਵਧੀਆ ਚੱਲੀ ਜਾਂਦੇ।
ਬਾਕੀ ਤਾਂ ਮੈਂ ਦੱਸ ਹੀ ਦਿੱਤਾ ਵੀ ਭਾਈ ਵੀ ਕੇਲੇ ਛੇਲੇ ਦੋ ਦੋ ਹੋ ਜਾਣ ਬੱਚਿਆਂ ਨੂੰ, ਕਹਿਣੀ ਵੀ ਇਹਨਾਂ ਨਾਲ ਹੌਸਲਾ ਮਿਲ ਜਾਂਦਾ, ਨਾਲੇ ਲਾਲਚ ਨਾਲ ਜਵਾਕ ਖੇਡਣ ਆ ਜਾਂਦਾ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ,
ਉਹ ਆਂਹਦੇ ਹੁੰਦੇ ਨਾ ਵੀ ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ, ਜਿਵੇਂ ਸਰਤਾਜ ਸਾਹਿਬ ਨੇ ਆਖਿਆ ਸੀ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਡੰਡੇ ਨਾਲ।
ਸਹੀ ਗੱਲ ਹੈ, ਸਹੀ ਗੱਲ ਹੈ, ਉਹੀ ਤੇ ਗੱਲ ਹੈ,
ਹੁਣ ਬੱਚੇ ਆ, ਬੱਚਿਆਂ ਨੂੰ ਮਾੜਾ ਮੋਟਾ ਲਾਲਚ ਮਿਲ ਗਿਆ ਤਾਂ ਵਧੀਆ ਖਿਡਾਰੀ ਬਣ ਸਕਦੇ ਆ, ਕੱਲ੍ਹ ਨੂੰ ਪਿੰਡ ਦਾ ਨਾਂ ਹੀ ਉੱਚਾ ਕਰਨਗੇ, ਆਪਦੇ ਪਰਿਵਾਰ ਦਾ ਨਾਂ ਉੱਚਾ ਕਰਨਗੇ।
ਸਹੀ ਗੱਲ ਹੈ, ਉਹੀ ਤੇ ਗੱਲ, ਸਹੀ ਗੱਲ ਹੈ, ਪਿੰਡ ਦਾ ਨਾਮ,
ਨਾਲੇ ਇੱਕ ਚੰਗੀ ਚੀਜ਼ ਵਾਸਤੇ ਮਦਦ ਕਰਨੀ ਚਾਹੀਦੀ ਹੈ। ਮੈਂ ਅੱਗੇ ਕਹਿ ਕੇ ਟਾਈਮ ਹੈ, ਜਿਹੜੀ ਚੰਗੀ ਵੀਡੀਓ ਹੁੰਦੀ ਹੈ ਨਾ, ਉਹਨੂੰ ਲੋਕ ਘੱਟ ਪਸੰਦ ਕਰਦੇ, ਪਤਾ ਨਹੀਂ ਕੀ ਗੱਲ ਹੈ, ਲੋਕਾਂ ਦੀ ਵਿਰਤੀਆਂ ਬਣੀ ਪਈ ਹੈ।
ਸਹੀ ਗੱਲ ਹੈ, ਉਹੀ ਤਾਂ ਗੱਲ ਹੈ, ਉਹੀ ਤਾਂ ਗੱਲ ਹੈ ਜੀ,
ਹੂੰ ਤੇ ਹੁਣ ਕਿ ਮਾਡਲ ਸ਼ਾਟ ਲਾ ਜੇ ਤਾਂ ਉੱਥੋਂ ਨਾਲ ਦੀ ਨਾਲ ਉਹਦੀ ਦੇਖਣ ਲੱਗ ਜਾਣਗੇ। ਸ਼ਾਬਾਸ਼ ਸ਼ਾਬਾਸ਼, ਵੈਰੀ good, ਬਹੁਤ ਵਧੀਆ, ਜਿੰਨਾ ਵੀ ਕਹਿ ਦਈਏ ਜਿੰਨਾ ਵੀ ਕਹਿ ਦਈਏ ਬਹੁਤ ਵਧੀਆ, ਸ਼ਾਬਾਸ਼ ਏ।
ਸਹੀ ਗੱਲ ਹੈ ਜੀ।
ਤੇ ਹੁਣ ਕਿੰਨੇ ਚਿਰ ਤੇ ਮੈਚ ਚੱਲ ਪੈਣਗੇ ਬਾਈ?
ਮੈਚ ਮਤਲਬ ਚੱਲੀ ਜਾਂਦੇ ਹੈਗੇ, kabaddi ਦੂਜੀ ਸਰਕਲ kabaddi ਦੇ ਤਾਂ ਚੱਲੀ ਜਾਂਦੇ ਆ।
ਹਾਂਜੀ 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 ਹਾਂਜੀ
ਹੁਣ ਇਸ ਤੋਂ ਬਾਅਦ ਮਤਲਬ ਜਿਹੜੇ ਨੈਸ਼ਨਲ ਦੇ ਮੈਚ ਹੋਣਗੇ ਉਹ ਆਪਣੇ ਜ਼ਿਲ੍ਹਾ ਸ਼ੁਰੂ ਹੋ ਜਾਊਗਾ, ਮਤਲਬ ਪੰਦਰਾਂ ਤਰੀਕ ਤੋਂ ਸਟਾਰਟ ਹੋ ਜਾਣਗੇ।
ਹਾਂਜੀ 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 ਠੀਕ ਹੈ, ਠੀਕ ਹੈ, ਓਕੇ ਓਕੇ, ਹਾਂਜੀ
ਆਪਣੀਆਂ ਤਿੰਨ ਚਾਰ ਟੀਮਾਂ ਜ਼ਿਲ੍ਹੇ 'ਚ ਗਈਆਂ ਜੀ, ਮਤਲਬ ਉਦੋਂ ਪਾਰਟੀਸਪੇਟ ਕਰਾਂਗੇ ਆਪਾਂ, ਮਤਲਬ ਅੱਗੇ ਬਾਬਾ ਮਿਹਰ ਕਰੇ ਕੀ ਬਣਦਾ ਜੀ।
ਠੀਕ ਹੈ ਜੀ। ਬਾਕੀ ਇੱਥੇ ground 'ਚ ਬੱਚੇ ਕਿੰਨੇ ਵਜੇ ਆ ਜਾਂਦੇ ਖੇਡਣ?
ਇਹ ਆਪਣੇ ਮਤਲਬ ਜੀ ਆ ਗਏ, ਅੱਧੇ ਤਾਂ ਆ ਗਏ ਅੱਜ, ਮਤਲਬ ਸੰਡੇ ਕਰਕੇ ਥੋੜੇ ਲੇਟ ਹੋ ਗਏ, ਨਹੀਂ ਅੱਗੇ ਇਸ ਵੇਲੇ ਸਾਰੇ ਆ ਜਾਂਦੇ ਹੁੰਦੇ।
ਹਾਂਜੀ ਹਾਂਜੀ, ਚਲੋ ਚੰਗੀ ਗੱਲ ਹੈ। ਤੇ ਬਾਕੀ ਤੁਹਾਨੂੰ ਦੋਸਤੋ ਦਿਖਾਉਣੇ ਮੈਚ ਵੀ ਅਸੀਂ, ਤੇ ਤੁਸੀਂ ਆਪ ਵੇਖ ਲਓ, ਆ ਸਾਡੇ ਪਿੰਡ ਦਾ ground ਹੈ, ਪੂਰਾ ਖੁੱਲ੍ਹਾ ਡੁੱਲਾ ground ਹੈ। ਇੱਥੇ ਟੂਰਨਾਮੈਂਟ ਵੀ ਕਈ ਹੋਏ ਆ, kabaddi ਦਾ ਟੂਰਨਾਮੈਂਟ ਅਸੀਂ ਆਪ ਹੀ ਕਰਾਇਆ ਸੀ ਇੱਕ ਵਾਰੀ, ਤੇ ਬਾਕੀ ਵਾਲੀਬਾਲ ਦਾ ਪਿੱਛੇ ਹੋ ਕੇ ਹਟਿਆ, ਡੇ ਨਾਈਟ ਵਾਲਾ, ਵਨ ਡੇ ਵਾਲਾ, ਤੇ ਬਾਕੀ ਕ੍ਰਿਕਟ ਵੀ ਇੱਥੇ ਜਵਾਕ ਖੇਡਦੇ ਆ, ਤੇ ਆਹ ਚਿੜੀ ਬੱਲਾ ਖੇਡੀ ਜਾਂਦੇ, ਤੁਹਾਨੂੰ ਉਹ ਵੀ ਦਿਖਾਉਣੇ ਆ। ਵਧੀਆ ਗੱਲ ਹੈ, ਪਿੰਡਾਂ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਹੁਣ ਆਪਾਂ ਅਕਸਰ ਹੀ ਵੀਡੀਓ ਵੇਖਣੇ ਹੁੰਦੇ ਆ, ਕੋਈ ਜਵਾਕ ਬਾਂਹ 'ਚ ਭੱਜਦਾ ਫਿਰਦਾ, ਜਿਹੜਾ ਬਾਈ ਪਿੰਕਾ ਜਰਗ ਹੈ, ਬੜੀ ਮਿਹਨਤ ਕਰ ਰਿਹਾ। ਤੇ ਚੰਗੀ ਗੱਲ ਹੈ, ਬੱਚਿਆਂ ਨੂੰ, ਬੱਚੇ ਚੰਗੀ ਚੀਜ਼ ਨੂੰ ਵੇਖ ਕੇ ਪ੍ਰਭਾਵਿਤ ਹੁੰਦੇ ਆ, ਤਾਂ ਇਦੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ। ਆਹ ਵੇਖੋ, ਲੱਗੇ ਪਏ ਮੁੰਡੇ ਸਾਡੇ। ਅੱਛਾ, ਇਹਦੇ ਵਿੱਚ ਮਤਲਬ ਇਹ ਤਾਂ ਹੁਣ ਟੈਂਪਰੇਰੀ ਖੇਡੀ ਜਾਂਦੇ ਹੋ, ਇਹ ਹੈਗਾ kabaddi ਵਾਲਾ ਨੈਸ਼ਨਲ ਆਦੇ ਵਾਲਾ ground
ਇਹ ਆਪਣਾ ਹੈ ਤਾਂ ਆਪਣੇ ਨੈਸ਼ਨਲ ਦੇ ground, ਮਤਲਬ ਵੈਸੇ ਵਾਰਮ ਅਪ ਕਰੀ ਜਾਂਦੇ ਜੀ।
ਹਾਂ, ਚਲੋ ਚੰਗੀ ਗੱਲ ਹੈ। ਹਾਂ, ਕੋਈ ਵੀ game ਕਰਨ ਤੋਂ ਪਹਿਲਾਂ ਇਹ ਚੀਜ਼ ਜ਼ਰੂਰੀ ਹੈ, ਉਹਦੇ ਨਾਲ ਸਰੀਰ ਗਰਮ ਹੋ ਜਾਂਦਾ। ਨੌਜਵਾਨ ਚਲੋ ਖੇਡ ਕੋਈ ਮਰਜ਼ੀ ਹੋਵੇ, ਸਰੀਰ ਬੰਦੇ ਦਾ ਨਾ ਵਧੀਆ ਰਹਿੰਦਾ ਜੇ ਬੰਦਾ ਕੋਈ ਖੇਡੇ, ਭਾਵੇਂ ਭੱਜਣਾ ਹੀ ਹੋਵੇ, ਕੋਈ ਕਸਰਤ ਹੀ ਹੋਵੇ ਜਾਂ ਮਾੜੀ ਮੋਟੀ ਕੋਈ game ਹੋਵੇ। ਹੋਰ ਮੁੰਡੇ ਕਰਦੇ ਨੇ ਮਿਹਨਤ?
ਹਾਂਜੀ ਹਾਂਜੀ, ਹਾਂਜੀ, ਅਸੀਂ kabaddi ਖੇਡਦੇ ਹਾਂ ਜੀ।
ਆ ਜਾਓ ਫਿਰ, ਇਕੱਠੇ ਹੋ ਜਾਓ। ਤੁਸੀਂ ਤੁਸੀਂ ਕੀ ਖੇਡਦੇ ਨੇ ਆ? kabaddi ਸਾਰੇ ਜਾਣੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚੰਗੀ ਗੱਲ ਆ। ਸਤਿ ਸ੍ਰੀ ਅਕਾਲ ਜੀ।
ਹੋਰ ਜੀ?
ਸਤਿ ਸ੍ਰੀ ਅਕਾਲ। ਹੋਰ ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਵਧੀਆ ਜੀ। ਅਸੀਂ ਛੇਵੀਂ ਕਲਾਸ।
ਛੇਵੀਂ 'ਚ?
ਛੇਵੀਂ ਜੀ।
ਛੁੱਟੀ ਕਿੰਨੇ ਵਜੇ ਹੁੰਦੀ ਤੁਹਾਨੂੰ?
ਛੁੱਟੀ ਦੋ ਵਜੇ ਹੋ ਜਾਂਦੀ ਹੈ ਜੀ।
ਦੋ ਵਜੇ?
ਹਾਂਜੀ।
ਤੇ ਕਿੰਨੇ ਵਜੇ ਖੇਡਣ ਆਉਣੇ ਆ?
ਅਸੀਂ ਪੰਜ ਵਜੇ। ਸਾਢੇ ਚਾਰ ਜੀ, ਸਾਢੇ ਚਾਰ।
ਸਾਢੇ ਚਾਰ। ਤੇ ਰੋਜ਼ ਆਉਣੇ ਆ?
ਹਾਂਜੀ ਹਾਂਜੀ।
ਖੇਡਣ ਆਇਆ ਕਰੋ ਰੋਜ਼, ਚੰਗਾ।
ਹਾਂਜੀ ਹਾਂਜੀ।
ਤੇ ਹੋਰ
ਤੁਸੀਂ ਟੂਰਨਾਮੈਂਟ ਕਰਾਏ ਇੱਥੇ?
ਪੱਕਾ ਕਰਾਵਾਂਗੇ, ਤੁਸੀਂ ਖੇਡਣ ਵਾਲੇ ਬਣੋ।
ਠੀਕ ਹੈ ਜੀ।
ਪੱਕੀ ਗੱਲ ਹੈ?
ਹਾਂਜੀ ਹਾਂਜੀ।
ਵਾਅਦਾ ਕਰੋ ਵੀ ਖੇਡਣ ਆਇਆ ਕਰੋਗੇ ਰੋਜ਼।
ਹਾਂਜੀ, ਤੁਹਾਡੇ ਨਾਲ ਵਾਅਦਾ ਜੀ।
ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਬਾਵਾ ਬਾਵਾ ਦਿਨ ਹੋ ਗਏ।
ਕਿੰਨੇ ਕੁ ਹੈ? ਤਿੰਨ ਹਫ਼ਤੇ?
ਹਾਂਜੀ।
ਵੈਰੀ good ਯਾਰ। ਤੇ ਕੋਈ ਖੇਡਣ ਦਾ ਹਿਸਾਬ ਸੂਬ ਵੀ ਆਇਆ?
ਹਾਂਜੀ ਹਾਂਜੀ, ਵਾਧੂ ਜੀ।
ਤੇ ਆਪਣਾ ਕੋਚ ਵਧੀਆ ਸਿਖਾਉਂਦਾ?
ਹਾਂਜੀ ਹਾਂਜੀ, ਬਹੁਤ ਵਧੀਆ ਸਿਖਾਉਂਦਾ ਜੀ।
ਚਲੋ ਪਿਆਰ ਨਾਲ ਰਲ ਮਿਲ ਕੇ ਖੇਡਣਾ ਸਾਰਿਆਂ ਨੇ।
ਹਾਂਜੀ ਹਾਂਜੀ।
ਦੋਸਤੋ, ਇਹਨਾਂ ਦੀ help ਕਰੋ ਬੱਚਿਆਂ ਦੀ ਜਿੰਨੀ ਹੁੰਦੀ ਹੈ, ਬਾਕੀ ਅਸੀਂ ਕਰਾਂਗੇ। ਤੇ ਤੁਹਾਡੇ ਸਾਰਿਆਂ ਦੇ ਮੈਸੇਜ ਦਾ, ਕਮੈਂਟ ਦਾ ਇੰਤਜ਼ਾਰ ਹੋਊਗਾ। ਬਾਕੀ ਮੈਂ ਸਾਡਾ ਜਿਹੜਾ ਕੋਚ ਸਾਹਿਬ ਹੈ ਉਹਦਾ ਮੈਂ ਨੰਬਰ ਪਾ ਦੂੰਗਾ, ਤੁਸੀਂ ਉਹਦੇ ਨਾਲ ਗੱਲ ਕਰ ਲਿਓ। ਭਾਵੇਂ ground 'ਚ ਆ ਕੇ ਆਪ ਕੋਈ ਬੱਚਿਆਂ ਨੂੰ ਕੇਲੇ ਛੇਲੇ ਦੇ ਦਿਆ ਕਰੋ, ਕੋਈ ਦੁੱਧ ਸ਼ੁੱਧ ਦੇ ਦਿਆ ਕਰੋ। ਆਪਣਾ ਜਿਹੜਾ ਪਿੰਡ ਹੈ, ਪਿੰਡ ਆਦਨੀਆਂ ਹੈ, ਬਲਾਕ ਲੰਬੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਬਾਕੀ ਜਿੰਨੇ ਜੋਗੇ ਅਸੀਂ ਹੋਏ ਅਸੀਂ ਵੀ ਕਰਾਂਗੇ। ਤੇ ਇਹ ਕੰਮ ਲੰਬਾ ਚੱਲਣਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ। ਉਹ ਆਖਦੇ ਹੁੰਦੇ ਆ ਨਾ, ਹੱਸਣਾ ਖੇਡਣਾ ਮਨ ਕਾ ਚਾਓ, ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ। ਤੇ ਉਹੀ ਗੱਲ ਹੈ, ਬੱਚੇ ਆ ਤੇ ਮਾਣ ਆ ਸਾਨੂੰ ਬੱਚਿਆਂ ਤੇ ਸਾਡਿਆਂ ਤੇ, ਤੇ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਖੇਡਣਾ ਚਾਹੀਦਾ। ਅੱਜ ਕੱਲ੍ਹ ਤਾਂ ਜਵਾਕ ਮੋਬਾਈਲਾਂ 'ਚ ਵੜ ਗਏ ਆ, ਪਬਜੀ ਖੇਡ ਲਓ ਜਾਂ ਹੋਰ, ਆਹ game ਕੋਈ ਨਹੀਂ ਖੇਡਦਾ। ਉਹ ਆਖਦੇ ਹੁੰਦੇ ਨੇ ਵੀ ਕੀ ਕਿਹੜੀ game ਲਾਉਣਾ, ਇਹ ਕਿ ਜੀ ਮੈਂ ਮੋਬਾਈਲ 'ਤੇ game ਲਾਉਣਾ, ਉਹਦੇ ਨਾਲ ਕੋਈ ਫਾਇਦਾ ਨਹੀਂ।
ਅਸਲੀ game ਨਹੀਂ ਖੇਡਦੇ।
ਅਸਲੀ game ਖੇਡੋ ਜਿਹੜੀ ਖੇਡਣ ਵਾਲੀ ਹੈ, ਜਿਹ 'ਚ ਮੁੜਕਾ ਜਿਹੜਾ ਹੁੰਦਾ ਬੰਦੇ ਦਾ, ਪਸੀਨਾ ਬਾਹਰ ਨਿਕਲਦਾ ਤੇ ਬੰਦੇ ਦਾ ਸਰੀਰ ਜਿਹੜਾ ਫਿੱਟ ਰਹਿੰਦਾ। ਕਿਉਂ ਵੀ ਮੁੰਡਿਓ, ਸਹੀ ਹੈ?
ਹਾਂਜੀ। ਹਾਂਜੀ।
ਰੋਜ਼ ਖੇਡਣ ਆਉਣਾ?
ਹਾਂਜੀ।
ਤੇ ਉਧਰ ਸਾਡੀਆਂ ਬੱਚੀਆਂ ਵੀ ਆ ਗਈਆਂ ਵੀ ground 'ਚ ਖੇਡਣ, ਤੇ ਇਹਨਾਂ ਨੂੰ ਵੀ ਚਲੋ ਤਿਆਰੀ ਕਰਨ ਦਿਓ। ਚਲੋ ਬਈ,
ਧੰਨਵਾਦ। ਧੰਨਵਾਦ।
ਬਾਏ ਕਰ ਦਿਓ, Bye ਕਰ ਦਿਓ ਸਾਰੇ ਜਣੇ।
Bye bye, see you, tata. ਧੰਨਵਾਦ ਬਾਈ, ਧੰਨਵਾਦ ਸਾਰਿਆਂ ਦਾ, ਧੰਨਵਾਦ।
ਜਿਉਂਦੇ ਰਹੋ, ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ ਹਮੇਸ਼ਾ। ਲਓ ਵੀ ਬੱਚੀਆਂ ਨੇ ਖੇਡਣਾ ਸ਼ੁਰੂ ਕਰਤਾ, ਚੰਗੀ ਗੱਲ ਹੈ, ਖੇਡਣਾ ਚਾਹੀਦਾ। ਤੇ ਜਿਹੜੀ ਇਹ ਵਾਲੀ kabaddi ਹੈ, ਇਹਦਾ ਸਕੋਪ ਬਹੁਤ ਹੈ ਵੈਸੇ, ਬੜੀ ਦੂਰ ਦੂਰ ਤੱਕ ਖੇਡਦੇ ਜਵਾਕ ਇਹਦੇ ਨਾਲ।
ਚੰਗੀ ਗੱਲ ਹੈ। ਦੇਖ ਲਓ, ਇੰਨੀ ਗਰਮੀ ਹੈ, ਬੱਚੇ ਫਿਰ ਵੀ ਖੇਡਦੇ ਆ। ਤੇ ਇਸ ਤੋਂ ਬਾਅਦ ਤੁਹਾਨੂੰ ਸਾਡੇ ਜਵਾਕਾਂ ਦੀ ਜਿਹੜੀ kabaddi ਉਹ ਵੀ ਦਿਖਾਵਾਂਗੇ। ਤੇ ਸਾਰੇ ਜਾਣੇ ਇਹਨਾਂ ਦੀ ਸਪੋਰਟ ਜ਼ਰੂਰ ਕਰੋ ਜਿੰਨੀ ਕਰ ਸਕਦੇ ਹੋ, ਕਿਸੇ ਨਾਲ ਕੋਈ ਧੱਕਾ ਨਹੀਂ, ਭਾਵੇਂ ground 'ਚ ਆ ਕੇ ਆਪ ਕਰ ਦਿਓ। ਤੇ ਬੱਚਿਆਂ ਨੇ ਮੈਨੂੰ ਆਪ ਹੀ ਆਖਿਆ ਸੀ, ਕਹਿੰਦਾ ਬਾਈ ਜੀ video ਪਾਇਓ, ਮੈਂ ਜ਼ਰੂਰ ਪਾ ਦਾਂਗੇ। Very good. ਤੂੰ ਨਹੀਂ ਖੇਡਦਾ ਓਏ?
ਅੱਜ ਮੈਂ ਖੇਡਦਾ ਹੀ ਨਹੀਂ।
ਖੇਡਿਆ ਕਰ ਪੁੱਤ, ਚੰਗਾ। ਇਹ ਹੈ ਜੀ ਗੁਰਦੇਵ ਦਾ ਮੁੰਡਾ। ਲਓ ਵੀ ਸਾਡੇ ਜਿਹੜੇ ਬੱਚੇ ਆ ਉਹ ਵੀ ਲੱਗ ਗਏ ਖੇਡਣ। ਚੱਲ ਬਾਈ, ਇਹਨੂੰ ਆਂਹਦੇ ਲੱਖਾ, ਲੱਲੇ ਨਾਲ ਲੱਖਾ, ਸੱਸੇ ਨਾਲ ਸਰੂਰ, ਗੱਗੇ ਨਾਲ ਗਾਜੀਪੁਰੀ, ਕੌਡੀ 'ਚ ਮਸ਼ਹੂਰ, ਘੱਗੇ ਨਾਲ ਘੋੜਾ, ਘੋੜੇ ਵਾਂਗੂ ਭੱਜਦਾ, ਪੁੱਜ ਕੇ ਸੁਨੱਖਾ ਯਾਰ ਉਹ ਲੱਖਾ ਬੜਾ ਫੱਬਦਾ। ਤੇ ਲੱਖੇ ਨੂੰ ਉਹਦੀ ਨੱਪ ਲੈਂਦੇ ਆ। ਚੱਲ ਚੱਲ ਚੱਲ, ਇਹਨੂੰ ਆਂਹਦੇ ਮਿਹਨਤ।
ਚਾਚਾ ਭੱਜ ਦੂਰ ਹੋ ਕੇ, ਉਹ ਦੂਰੋਂ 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 ਬੈਕ ਬੈਕ ਜਾ ਬੈਕ।
ਸ਼ਾਬਾ, ਚੱਲ ਚੱਲ ਚੱਲ, ਚਲੋ ਆਈਂ ਸਿੱਖ ਜਾਣਗੇ ਜਵਾਕ। ਚੱਲ ਬਈ, ਮੇਨ ਗੱਲ ਹੈ ground 'ਚ ਆਉਂਦੇ ਆ, ਪਸੀਨਾ ਨਿਕਲਣਾ ਚਾਹੀਦਾ ਜਿਵੇਂ ਮਰਜ਼ੀ ਨਿਕਲੇ।
ਖੇਡਣ ਨਾਲ
ਚਲੋ ਆ ਜਾਓ ਅਗਲਾ ਹੋਰ।
ਅੱਜ ਥੋੜੀ ਛੁੱਟੀ ਸੀ, ਉਹਦੇ ਕਰਕੇ ਬੱਚੇ ਅਜੇ ਘੱਟ ਆਏ ਆ।
ਰੇਡ ਮਾਰ ਲੈ, ਰੇਡ ਮਾਰ ਲੈ, ਮੰਡੀ ਰੇਡ ਮਾਰ ਲੈ।
ਚੱਲ ਚੱਲ।
ਭਰਾਵਾ ਤੂੰ ਮਾਰ ਲੈ ਮਨਿੰਦਰ।
ਤੇ ਕੋਚ ਸਾਹਿਬ ਕਿੰਨਾ ਚਿਰ ਖੇਡਦੇ ਹੁੰਦੇ ਬੱਚੇ?
ਬਾਬਾ ਆਣਗੇ ਸੱਤ ਕੱਪ ਲਈ।
ਅੱਛਾ ਯਾਰ, ਵਧੀਆ ਗੱਲ ਹੈ, ਬਹੁਤ ਟਾਈਮ ਖੜਾ ਦਿੰਦਾ। ਦੋ ਢਾਈ ਘੰਟੇ ਬੱਚੇ ਖੇਡ ਲੈਣ ਵਧੀਆ। ਚਲੋ ਚਲੋ, ਬੱਚਿਆਂ ਨੂੰ video ਚ ਆਉਣ ਦਾ ਵੀ ਚਾਅ ਆਉਂਦਾ। ਸ਼ਾਬਾ ਸ਼ਾਬਾ।
ਉਹ ਬਾਈ ਬਾਈ ਧੱਕਾ ਨਾ ਕਰੋ।
ਉਹ ਬੱਲੇ ਬੱਲੇ, ਆਰਾਮ ਨਾਲ ਖੇਡੋ ਪੁੱਤ, ਆਰਾਮ ਨਾਲ, ਪਿਆਰ ਦੀ ਭਾਵਨਾ ਨਾਲ। Kabaddi ਖੇਡ ਹੀ ਇਹੋ ਜਿਹੀ ਹੈ, ਮਾਂ ਖੇਡ ਆਪਣੀ kabaddi. ਹੁਣ ਤਾਂ ਟੂਰਨਾਮੈਂਟ ਵੀ ਬਹੁਤ ਘੱਟ ਗਏ ਆ। ਪਹਿਲਾਂ ਆਪਣੇ ਲੰਬੀ ਵਾਲਾ ਟੂਰਨਾਮੈਂਟ ਕਿੰਨਾ ਮਸ਼ਹੂਰ ਹੁੰਦਾ ਸੀ, ਹੁਣ ਤਾਂ ਉਹ ਵੀ ਠੰਡਾ ਹੋ ਗਿਆ। ਪਿੱਛੇ ਦੋ ਦੋ ਟੂਰਨਾਮੈਂਟ ਵੀ ਹੋਣ ਲੱਗ ਗਏ ਲੰਬੀ 'ਚ। ਤੇ ਉਮੀਦ ਆ ਵੀ ਹੌਲੀ ਹੌਲੀ ਲੰਬੀ ਵਾਲਾ ਟੂਰਨਾਮੈਂਟ ਵੀ ਫਿਰ ਪਹਿਲਾਂ ਤਰ੍ਹਾਂ ਬਹਾਲ ਹੋਊਗਾ। ਤੇ ਬੜੇ ਵੱਡੇ ਵੱਡੇ ਖਿਡਾਰੀ ਉੱਥੇ ਖੇਡਣ ਆਉਂਦੇ ਰਹੇ ਆ। ਬਚਪਨ ਤੋਂ ਹੁਣ ਤਾਈਂ ਉੱਥੇ ਹੀ ਦੇਖਦੇ ਆ ਰਹੇ ਆ। ਆਪਾਂ ਵੀ ਖੇਡੇ ਆ ਤਾਂ ਜ਼ਿਲ੍ਹਾ ਤੱਕ, school 'ਚ ਪੜ੍ਹਦੇ ਹੁੰਦੇ ਸੀ। ਚਲੋ, ਵੈਰੀ good. ਸ਼ਾਬਾ ਮੁੰਡਾ ਸ਼ਾਬਾ।